ਸਵਾਗਤ। ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਰਣਬੀਰ ਕੌਰ ਰਾਣਾ ਦਾ ਲਿਖਿਆ ਹੋਇਆ ਨਾਵਲ ਅਜੇ ਤਾਂ ਮੰਜ਼ਿਲ ਦੂਰ ਹੈ। ਅੱਜ ਤੁਸੀਂ ਇਸ ਨਾਵਲ ਦਾ ਚੌਥਾ ਭਾਗ ਸੁਣੋਗੇ। ਧੀਏ, ਜਦੋਂ ਕਿਸੇ ਜੀ ਨੇ ਆਉਣਾ ਉਦੋਂ ਹੀ ਆਉਣਾ, ਪਰ ਬੱਤੀ ਨਾਲ ਬੱਤੀ ਲੱਗਦੀ ਹੀ ਚੰਗੀ ਹੁੰਦੀ ਹੈ। ਹੁਣ ਤਾਂ ਨਥਾਣੇ ਵਾਲੀਆਂ ਨਰਸਾਂ ਤੋਂ ਦਾਰੂ ਚਾਲੂ ਕੀਤੀ ਹੈ। ਹਰਬੰਸ ਕਹਿੰਦਾ ਬੀਬੀਆਂ ਤੋਂ ਹੀ ਦਾਰੂ ਲੈਣੀ ਹੈ, ਮਹਾਰਾਜ ਉਹਨਾਂ ਨੂੰ ਹੀ ਜਸ ਦਵਾਵੇ। ਬੇਬੇ ਨੇ ਆਸ ਦੀ ਕਿਰਨ ਲੈ ਕੇ ਕਿਹਾ। ਰੋਟੀ ਤਿਆਰ ਹੈ? ਨਹਾ ਕੇ ਆਏ ਰਾਜ ਨੇ ਕਿਹਾ। ਹਾਂ ਰਾਜ, ਬਸ ਸਬਜ਼ੀ ਅਜੇ 2 ਕੁ ਮਿੰਟ ਲਾਊਗੀ, ਅਜਮੇਰ ਨੇ ਕਿਹਾ। ਤੂੰ ਵੀ ਨਹਾ ਲੈ ਪੂਨਮ, ਗੁਸਲਖਾਨੇ ਵਿੱਚ ਪਾਣੀ ਪਾ ਦੇ ਜਸਮੇਲ। ਰੱਖਦੀ ਹਾਂ। ਅਜਮੇਰ ਨੇ ਪੂਨਮ ਲਈ ਕੋਸੇ ਜਿਹੇ ਪਾਣੀ ਦੀ ਬਾਲਟੀ ਰੱਖ ਦਿੱਤੀ। ਨਵਾਂ ਸਾਬਣ, ਨਵਾਂ ਧੋਤਾ ਤੌਲੀਆ ਵੀ। ਕਿਹਾ ਕਿ ਆਵੋ ਬੀਬੀ ਜੀ, ਨਹਾ ਲਵੋ। ਪੂਨਮ ਨੂੰ ਇਹ ਕਹਿ ਕੇ ਅਜਮੇਰ ਨੇ ਤਵਾ ਚੁੱਲ੍ਹੇ ਉੱਤੇ ਰੱਖ ਦਿੱਤਾ ਤੇ ਨਿੱਕੇ ਨਿੱਕੇ ਪਰੌਂਠੇ ਲਾਉਣੇ ਸ਼ੁਰੂ ਕਰ ਦਿੱਤੇ। ਰਾਜ ਰਸੋਈ ਵਿੱਚ ਬੈਠ ਕੇ ਹੀ ਰੋਟੀ ਖਾਣ ਲੱਗ ਪਿਆ। ਬੇਜੀ, ਤੁਸੀਂ ਰੋਟੀ ਕਦੋਂ ਖਾਓਗੇ? ਹੁਣੇ ਖਾ ਲਵੋ। ਨਹੀਂ ਪੁੱਤ, ਮੈਂ ਤਾਂ ਠਹਿਰ ਕੇ ਖਾਊਂਗੀ। ਗੁਆਂਢੀਆਂ ਦੇ ਘਰ ਸਹਿਜ ਪਾਠ ਦਾ ਪ੍ਰਕਾਸ਼ ਹੋਣਾ ਸੀ ਤਾਂ ਸਤਨਾਮ ਵਾਹਿਗੁਰੂ ਦੇ ਜਾਪ ਨਾਲ ਘੜਿਆਲ ਦੀ ਆਵਾਜ਼ ਦਰਵਾਜ਼ੇ ਤੱਕ ਆਉਣ ਲੱਗੀ ਤਾਂ ਬੇਬੇ ਨੇ ਸਾਰਿਆਂ ਨੂੰ ਸਿਰ ਢੱਕਣ ਲਈ ਕਿਹਾ ਤੇ ਸਤਕਾਰ ਵਜੋਂ ਆਪ ਖੜੀ ਹੋ ਗਈ। ਸਾਰੇ ਕਿਹੜੇ ਸੀ? ਮੇਲੋ ਕਮਰਾ ਸਾਫ਼ ਕਰ ਰਹੀ ਸੀ। ਅਜਮੇਰ ਨੇ ਸਿਰ ਤੇ ਦੁਪੱਟਾ ਠੀਕ ਕਰ ਲਿਆ। ਪੂਨਮ ਗੁਸਲਖਾਨੇ ਵਿੱਚ ਸੀ, ਪਰ ਰਾਜ ਦਾ ਸਿਰ ਨੰਗਾ ਸੀ। ਉਹ ਰੋਟੀ ਖਾ ਕੇ ਪੱਗ ਬੰਨ੍ਹਦਾ ਸੀ। ਉਸਨੇ ਹੌਲੀ ਨਾਲ ਜਾ ਕੇ ਵਰਾਂਡੇ ਵਿੱਚ ਕੁਰਸੀ ਤੇ ਪਈ ਗੁਲਾਬੀ ਮਲਮਲ ਦੀ ਵੇਲਾਂ ਵਾਲੀ ਚੁੰਨੀ ਸਿਰ ਤੇ ਵਲੇਟ ਲਈ। ਚਿੱਟੇ ਕੁੜਤੇ ਪਜਾਮੇ ਨਾਲ ਉਹ ਹੋਰ ਵੀ ਜੱਚਦੀ ਸੀ। ਐਨੇ ਨੂੰ ਪੂਨਮ ਜਦ ਗੁਸਲਖਾਨੇ ਵਿੱਚੋਂ ਨਹਾ ਕੇ ਬਾਹਰ ਨਿਕਲੀ ਤਾਂ ਰਾਜ ਦੇ ਸਿਰ ਉੱਤੇ ਆਪਣੀ ਚੁੰਨੀ ਨੂੰ ਪਟਕੇ ਦੇ ਰੂਪ ਵਿੱਚ ਵੇਖ ਕੇ ਮੁਸਕਰਾ ਪਈ, ਫਿਰ ਸੰਗ ਗਈ। ਅਜਮੇਰ ਭਾਬੀ ਦਾ ਵੀ ਹਾਸਾ ਨਿਕਲ ਗਿਆ। ਰਾਜ, ਆ ਜਿਹੜਾ ਪਰਨਾ ਤੂੰ ਸਿਰ ਉੱਤੇ ਬੰਨਿਆ, ਕਿੱਥੋਂ ਲੈ ਕੇ ਆਇਆ? ਭਾਬੀ, ਇਹ ਕੁਰਸੀ ਤੇ ਪਿਆ ਸੀ, ਬੇਬੇ ਨੇ ਰੌਲਾ ਪਾ ਦਿੱਤਾ, ਮੈਂ ਅਜੇ ਪੱਗ ਤਾਂ ਬੰਨੀ ਨਹੀਂ ਸੀ, ਇਉਂ ਹੀ ਸਾਰ ਲਿਆ। ਇਹ ਪੂਨਮ ਦੀ ਚੁੰਨੀ ਐ, ਚੱਲ ਕੋਈ ਨਹੀਂ। ਪੂਨਮ ਸ਼ੀਸ਼ੇ ਮੂਹਰੇ ਖੜ ਕੇ ਸਿਰ ਵਾਹ ਰਹੀ ਸੀ ਤਾਂ ਮੇਲੋ ਉਸ ਨੂੰ ਚੁੰਨੀ ਫੜਾ ਕੇ ਕਹਿਣ ਲੱਗੀ, ਰਾਜ ਸਾਡਾ ਭੋਲਾ ਏ, ਉਹਨੂੰ ਐਂ ਲੱਗਿਆ ਕਿ ਇਹ ਦੁਪੱਟਾ ਮੇਰਾ ਜਾਂ ਰੂਪ ਦਾ ਹੋਊ। ਪੂਨਮ ਦੀ ਸੋਚ ਨੇ ਇੱਕ ਉਡਾਰੀ ਮਾਰੀ, ਫੇਰ ਤੇਰੀ ਚੁੰਨੀ ਲੈ ਕੇ ਕਿਤੇ ਤੈਨੂੰ ਸਿਰ ਉੱਤੇ ਤਾਂ ਨਹੀਂ ਬਿਠਾ ਲਿਆ? ਤੇ ਫਿਰ ਆਪ ਹੀ ਸੰਗ ਕੇ ਨੀਵੀਂ ਪਾ ਲਈ। ਜਜ਼ਬਾਤ ਉਹਦੇ ਹੱਕ ਵਿੱਚ ਵੋਟ ਭੁਗਤ ਰਹੇ ਸਨ। ਕਿਸੇ ਦੇ ਵੱਲੋਂ ਸਵਾਲ ਵੀ ਕੋਈ ਨਹੀਂ ਸੀ। ਉਹ ਕਿਵੇਂ ਬਣ ਜਾਂਦੀ ਜਵਾਬ ਸਾਰੇ ਦਾ ਸਾਰਾ? ਉਹ ਤਾਂ ਜਦੋਂ ਘਰੋਂ ਤੁਰੀ ਸੀ, ਸਮਝਾਂ ਦੀਆਂ ਚਾਰੇ ਕੰਨੀਆਂ ਆਪਣੇ ਹੱਥ ਵਿੱਚ ਘੁੱਟ ਫੜ ਕੇ ਤੁਰੀ ਸੀ। ਰਾਜ ਰਸੋਈ ਵਿੱਚੋਂ ਜਾ ਚੁੱਕਿਆ ਸੀ ਤੇ ਉਸੇ ਕੁਰਸੀ ਉੱਤੇ ਪੂਨਮ ਬੈਠ ਕੇ ਨਾਸ਼ਤਾ ਕਰਨ ਲੱਗ ਪਈ। ਭਾਬੀ, ਤੂੰ ਵੀ ਨਾਸ਼ਤਾ ਕਰ ਲੈ, ਫਿਰ ਆਪਾਂ ਚੱਲੀਏ।
ਨਹੀਂ ਬੀਬੀ ਜੀ, ਆ ਕੇ। ਉਹ ਤੇ ਅਜਮੇਰ ਲੁੱਦੜਾਂ ਦੇ ਅਗਵਾੜ ਵਿੱਚ ਹੀ ਹੋ ਕੇ ਬਾਜ਼ਾਰ ਲੰਘੀਆਂ ਤੇ ਭੀੜੀ ਜਿਹੀ ਗਲੀ ਜੋ ਸਾਰੇ ਘਰ ਬਾਣੀਆਂ ਦੇ ਸਨ, ਉਧਰ ਨੂੰ ਮੁੜ ਪਈਆਂ। ਕੱਚੇ ਦਰਵਾਜ਼ੇ ਨੂੰ ਲੰਘ ਕੇ ਜਦ ਅੰਦਰ ਨੂੰ ਹੋਈਆਂ ਤਾਂ ਨਿੱਕੀ ਜਿਹੀ ਮੰਜੀ ਤੇ ਚੰਦ ਕੌਰ ਬੈਠੀ ਸੀ। ਉਹਦੀ ਨੂੰਹ ਸਵਿੱਤਰੀ ਰੋਟੀਆਂ ਪਕਾ ਰਹੀ ਸੀ। ਉਹਦੀ ਨਨਾਣ ਨਿਰਮਲਾ ਨਾਸ਼ਤਾ ਕਰ ਰਹੀ ਸੀ। ਸਵਿੱਤਰੀ ਦੇ ਦੋਵੇਂ ਮੁੰਡੇ ਸਕੂਲ ਜਾ ਚੁੱਕੇ ਸਨ। ਅਜਮੇਰ ਨੇ ਚੰਦ ਕੌਰ ਨੂੰ ਮੱਥਾ ਟੇਕਿਆ। ਰਾਮ ਸੱਤ ਤੋਂ ਬਾਅਦ ਅਜਮੇਰ ਬੋਲੀ, ਲੈ ਚਾਚੀ, ਤੈਨੂੰ ਇੱਕ ਹੋਰ ਧੀ ਦੇਈਏ। ਇੱਕ ਦਿਨ ਸਰਪੰਚ ਵੀ ਆਇਆ ਸੀ, ਸਭ ਸਮਝਾ ਗਿਆ ਸੀ। ਧੰਨ ਭਾਗ ਧੀਏ ਰਾਣੀਏ, ਜੀ ਆਇਆਂ ਨੂੰ। ਪਹਿਲਾਂ ਚਾਹ ਦੱਸੋ। ਚਾਹ ਰੋਟੀ ਸਭ ਲੈ ਕੇ ਆਈ ਹਾਂ, ਮੇਰਾ ਸੈਂਟਰ ਵਿਖਾ ਦੇਵੋ। ਨਿੰਮੋ, ਚੱਲ ਭੈਣ ਦੇ ਨਾਲ ਵਿਖਾ ਦੇ ਬੈਠਕ ਵੀ ਨਾਲੇ, ਚੰਦ ਕੌਰ ਬੋਲੀ। ਨਿੰਮੋ ਨੇ ਬੈਠਕ ਦਿਖਾ ਦਿੱਤੀ, ਸੈਂਟਰ ਦਿਖਾ ਦਿੱਤਾ ਤੇ ਆ ਕੇ ਅਜਮੇਰ ਨੂੰ ਕਿਹਾ, ਭਾਬੀ, ਭੈਣ ਜੀ ਅੱਜ ਤੋਂ ਹੀ ਸਾਡੇ ਘਰ ਰਹਿ ਪੈਣਗੇ, ਠੀਕ ਹੈ ਨਾ? ਇੱਕ ਤਾਂ ਅਸੀਂ ਅੱਜ ਮੰਜਾ ਬਿਸਤਰਾ ਸੀਰੀ ਹੱਥ ਭੇਜ ਦੇਵਾਂਗੇ, ਦੋ ਚਾਰ ਭਾਂਡੇ ਕੱਲ ਨੂੰ ਪੱਕਾ ਤੁਹਾਡੇ ਘਰੇ। ਅੱਜ ਤੇਰੇ ਵੀਰ ਜੀ ਆ ਜਾਣਗੇ, ਬਾਹਲੀ ਗੱਲ ਰੋਟੀ ਪੱਕੀ ਉਧਰੋਂ ਭੇਜ ਦਿਆ ਕਰਾਂਗੇ। ਰੋਟੀ ਸਾਡੇ ਘਰੋਂ ਹੀ ਖਾਣਗੇ, ਕੁਛ ਨਹੀਂ ਹੁੰਦਾ। ਨਿੰਮੋ ਮੇਰ ਜਿਹੀ ਕਰ ਰਹੀ ਸੀ। ਬੀਬੀ, ਅਜੇ ਅਸੀਂ ਸ਼ੱਕਰ ਘਿਓ ਨਹੀਂ ਧਰਿਆ ਪ੍ਰਾਹੁਣੀ ਨੂੰ, ਅੱਜ ਸੇਵਾ ਕਰ ਲੈਣ ਦੇ, ਅਜਮੇਰ ਨੇ ਪੂਰੇ ਹੀ ਮੋਹ ਨਾਲ ਕਿਹਾ। ਅਜਮੇਰ ਚਲੀ ਗਈ। ਪੂਨਮਜੀਤ ਨਿਰਮਲਾ ਨੂੰ ਲੈ ਕੇ ਹੁਣ ਪੂਰੇ ਸੈਂਟਰ ਨੂੰ ਦੇਖਣ ਲੱਗ ਪਈ। ਹਵੇਲੀ ਤੇ ਸੈਂਟਰ ਵਿਚਕਾਰ ਇੱਕ ਕੰਧ ਸੀ, ਬਿਨਾਂ ਜੋੜੀ ਤੋਂ ਰਸਤਾ ਰੱਖਿਆ ਹੋਇਆ ਸੀ। ਬੱਚੇ ਵੀ ਆਏ ਬੈਠੇ ਸਨ। ਹੈਲਪਰ ਬੱਚਿਆਂ ਨੂੰ ਵੇਖ ਰਹੀ ਸੀ। ਸਿਲਾਈ ਕਢਾਈ ਦੀ ਇੱਕ ਮਸ਼ੀਨ ਪਈ ਸੀ। ਬੱਚਿਆਂ ਦੇ ਖਿਡੌਣੇ, ਮੋਤੀਆਂ ਵਾਲੀਆਂ ਸਲੇਟਾਂ, ਸਲੇਟੀਆਂ, ਗੇਂਦਾਂ ਵਗੈਰਾ ਸਭ ਸਮਾਨ ਖੁੱਲੀਆਂ ਅਲਮਾਰੀਆਂ ਵਿੱਚ ਪਿਆ ਸੀ। ਦੋ ਕੁਰਸੀਆਂ ਤੇ ਇੱਕ ਮੇਜ਼ ਵੀ ਸੀ। ਉਸਨੇ ਸਾਰੇ ਰਜਿਸਟਰ ਵੇਖੇ, ਹਾਜ਼ਰੀ ਰਜਿਸਟਰ ਉੱਤੇ ਹਾਜ਼ਰੀ ਲਾਈ, ਬੱਚਿਆਂ ਦੀ ਵੀ ਹਾਜ਼ਰੀ ਲਾ ਦਿੱਤੀ। ਭੂੰਡੀਏ, ਕੀ ਹਾਲ ਚਾਲ ਨੇ? ਵਧੀਆ ਭੈਣ ਜੀ। ਕੀ ਨਾਂ ਹੈ ਤੇਰਾ ਪੱਕਾ? ਜੀ ਮੁਖਤਿਆਰ ਕੌਰ। ਜੀ ਬਸ ਊਂ ਹੀ ਸਾਰੇ ਭੁੰਡੀ ਭੁੰਡੀ ਕਹਿ ਦਿੰਦੇ ਐ। ਮੇਰੀ ਵੀ ਹਾਜ਼ਰੀ ਲਾ ਦਿਓ ਜੀ। ਮੁਖਤਿਆਰ, ਇੱਕ ਹਫ਼ਤੇ ਵਿੱਚ ਇੱਕ ਅਗਵਾੜ ਦਾ ਗੇੜਾ ਕੱਢਿਆ ਕਰਾਂਗੇ। ਕੁੱਲ ਕਿੰਨੇ ਅਗਵਾੜ ਨੇ? ਜੀ 12 ਅਗਵਾੜ ਨੇ। ਸਰਵੇ ਤਾਂ ਭੈਣ ਜੀ ਦਾ ਪਹਿਲਾਂ ਵਾਲਿਆਂ ਨੇ ਕੀਤਾ ਵਿਆਹ ਹੈ, ਭੁੰਡੀ ਨੇ ਕਿਹਾ। ਉਹਨਾਂ ਦੀ ਗੱਲ ਉਹਨਾਂ ਨਾਲ, ਆਪਣੀਆਂ ਗੱਲਾਂ ਆਪਣੀਆਂ ਹੋਣਗੀਆਂ। ਆਪਾਂ ਚੌਕੀਦਾਰ ਨੂੰ ਨਾਲ ਲੈ ਕੇ ਚੱਲਾਂਗੀਆਂ, ਪੂਨਮ ਨੇ ਕਿਹਾ। ਲੈ ਜੀ, ਉਹ ਤਾਂ ਮੇਰਾ ਹੀ ਬਾਬਾ ਹੈ। ਭੁੰਡੀ ਪੂਰੀ ਖੁਸ਼ ਸੀ। ਨਿਰਮਲਾ ਤੇ ਪੂਨਮ ਨਿੱਕੀਆਂ ਨਿੱਕੀਆਂ ਗੱਲਾਂ ਕਰਦੀਆਂ ਰਹੀਆਂ। ਚੰਦ ਕੌਰ ਚਾਹ ਬਣਾ ਲਿਆਈ। ਪੁੱਤ, ਪਿੰਡ ਕਿਹੜਾ ਹੈ? ਜੀ ਜੈਤੋ। ਮੇਰੇ ਵੀ ਨਾਨਕੇ ਜੈਤੋ ਐ, ਪਰ ਉਹ ਗਿੱਦੜਵਾਹੇ ਚਲੇ ਗਏ।
ਆਰ ਪਰਿਵਾਰ, ਦੋ ਭੈਣਾਂ, ਇੱਕ ਭਰਾ, ਪਾਪਾ ਜੀ ਵੈਦ ਹਨ, ਮਾਤਾ ਜੀ ਘਰ ਗ੍ਰਸਤੀ ਸਾਂਭਦੇ ਐ। ਚੰਦਕੌਰ ਨੂੰ ਗੱਲਬਾਤ ਤੋਂ ਪਤਾ ਲੱਗ ਗਿਆ ਸੀ ਕਿ ਪਹਿਲਾਂ ਵਾਲੀ ਬੀਬੀ ਤਾਂ ਦਿਨ ਕਟੀਆਂ ਹੀ ਕਰਕੇ ਚਲੀ ਗਈ ਹੈ। ਇਹ ਤਾਂ ਸਾਡੇ ਪਿੰਡ ਲਈ ਚਾਨਣ ਬਣ ਕੇ ਆਈ ਹੈ। ਇਹਦੀ ਗੱਲ ਤਾਂ ਬੜੀ ਹੀ ਚੜ੍ਹਦੀ ਕਲਾ ਵਾਲੀ ਹੈ, ਇਹਦੇ ਵਿੱਚ ਰੀਝ ਹੈ, ਚਾਅ ਹੈ। ਢਹਿੰਦੀ ਕਲਾ ਵਾਲੀ ਤਾਂ ਇਹਦੇ ਵਿੱਚ ਕੋਈ ਗੱਲ ਹੀ ਨਹੀਂ ਹੈ। ਚੰਦਕੌਰ ਬਣਿਆਣੀ ਦਾ ਨਾਂ ਪੇਕਿਆਂ ਨੇ ਚੰਦਕੌਰ ਰੱਖਿਆ ਸੀ। ਉਸਦੇ ਪੇਕੇ ਪਰਿਵਾਰ ਵਾਲੇ ਸਿੱਖੜਿਆਂ ਕਰਕੇ ਜਾਣੇ ਜਾਂਦੇ ਸਨ। ਉਹਦੇ ਬਾਪ ਦਾ ਨਾਂ ਵੀ ਠਾਕਰ ਸਿੰਘ, ਦਾਦੇ ਦਾ ਨਾਂ ਮਿਹਰ ਸਿੰਘ, ਈਊ ਸਿੰਘ ਸਨ। ਸਿੱਖੀ ਸਰੂਪ ਉਹਨਾਂ ਬਾਣੀਆਂ ਦੀ ਨਿਸ਼ਾਨੀ ਸੀ। ਜਦੋਂ ਉਹ ਜੰਮੀ ਬੜੀ ਸੋਹਣੀ ਸੀ ਤੇ ਉਹਦਾ ਨਾਂ ਚੰਦਕੌਰ ਹੀ ਰੱਖ ਦਿੱਤਾ। ਸਹੁਰੀ ਜਦੋਂ ਵਿਆਹੀ ਆਈ ਤਾਂ ਉਹਦਾ ਨਾਂ ਬਦਲਿਆ ਨਹੀਂ ਸੀ ਗਿਆ, ਕਿਉਂਕਿ ਐਡੇ ਸੱਚੇ ਸੁੱਚੇ ਪਰਿਵਾਰ ਨੂੰ ਗੁਰਾਂ ਦੀ ਬਖਸ਼ਿਸ਼ ਹੋਣ ਕਰਕੇ ਉਹਨਾਂ ਦਾ ਨਾਂ ਬਦਲਣ ਦੀ ਕੁਤਾਹੀ ਉਹਨਾਂ ਨਹੀਂ ਸੀ ਕੀਤੀ। ਚੰਦਕੌਰ ਦੇ ਸਹੁਰੇ ਪਰਿਵਾਰ ਨੂੰ ਇਸ ਘਰ ਵਿੱਚ ਉਹਦਾ ਆਉਣਾ ਚੌਮੁਖੀਆਂ ਦੀਵੇ ਦੇ ਚਾਨਣ ਵਾਂਗ ਲੱਗਿਆ। ਪਰਿਵਾਰਕ ਜੀਵਨ ਦੇ ਦੀਵੇ ਨੂੰ ਲਟ-ਲਟ ਬਲਦਾ ਰੱਖਣ ਲਈ ਉਹਨਾਂ ਨੇ ਇਹ ਨਾਂ ਰੱਬੀ ਵਾਂਗ ਕਬੂਲਿਆ। ਚੰਦਕੌਰ ਵੀ ਚਾਹੁੰਦੀ ਸੀ ਕਿ ਉਸ ਦਾ ਨਾਂ ਬਦਲਿਆ ਨਾ ਜਾਵੇ। ਹੁਣ ਇਸ ਰਿਸ਼ਤੇ ਦਾ ਮਾਣ ਮਰਿਆਦਾ ਰੱਖਣਾ ਸਹੁਰਿਆਂ ਦਾ ਫਰਜ਼ ਸੀ। ਰਿਸ਼ਤੇ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਲਿਹਾਜ਼ ਹੁੰਦੇ ਹਨ। ਜੇ ਰਿਸ਼ਤਿਆਂ ਦੀ ਮਾਣ ਮਰਿਆਦਾ ਕੱਚੀ ਪਿੱਲੀ ਜਿਹੀ ਹੋਵੇ ਤਾਂ ਉਹ ਰਿਸ਼ਤੇ ਹੰਢਣਸਾਰ ਨਹੀਂ ਰਹਿੰਦੇ। ਅਜਿਹੇ ਰਿਸ਼ਤਿਆਂ ਉੱਤੇ ਮੁਹੱਬਤਾਂ ਦੇ ਮਜ਼ਬੂਤ ਕਿੱਲ ਨਹੀਂ ਉਸਰਦੇ, ਸਗੋਂ ਕਮਜ਼ੋਰ ਨੀਹਾਂ ਵਾਲੇ ਅਸੁਰੱਖਿਆ ਘਰ ਕਦੋਂ ਵੀ ਢਹਿ ਢੇਰੀ ਹੋ ਸਕਦੇ ਹਨ। ਮਜ਼ਬੂਤ ਜੁੱਸੇ ਤੇ ਕੱਦ ਕਾਠ ਵਾਲੀ ਚੰਦਕੌਰ ਨੂੰ ਵਿਰਸੇ ਚੋਂ ਮਿਲੀ ਗੁਰਬਾਣੀ ਦੀ ਦਾਦ ਨਾਲ ਉਹ ਸਦਾ ਖੀਵੀ ਰਹਿੰਦੀ। ਪਿੰਡ ਵਿੱਚ ਕਿਸੇ ਦੇ ਘਰ ਪਾਠ ਹੁੰਦਾ ਤਾਂ ਬਿਨ ਬੁਲਾਏ ਸੇਵਾ ਕਰਕੇ ਘਰ ਆ ਜਾਂਦੀ। ਚੰਦਕੌਰ ਦੀ ਹਾਜ਼ਰੀ ਨੂੰ ਸ਼ੁਭ ਸ਼ਗਨ ਤੇ ਬਰਕਤ ਵਜੋਂ ਕਬੂਲਿਆ ਜਾਂਦਾ ਸੀ। ਜਦੋਂ ਮਾਂ ਦੇ ਰੂਪ ਵਿੱਚ ਹੁੰਦੀ ਤਾਂ ਮਮਤਾ ਦਾ ਡਲਕਦਾ ਨੂਰ ਉਹਦੀਆਂ ਅੱਖਾਂ ਵਿੱਚੋਂ ਵੇਖਿਆ ਜਾ ਸਕਦਾ ਸੀ। ਅਨਿਆਂ ਦੇ ਵਿਰੁੱਧ ਵੀ ਡਟਦੀ ਵੇਖੀ ਜਾਂਦੀ ਸੀ ਚੰਦਕੌਰ। ਉਦੋਂ ਲੱਗਦਾ ਇਹ ਚੰਡੀ ਦਾ ਰੂਪ ਹੈ, ਨਾਰੀ ਦਾ ਸਰਵੋਤਮ ਰੂਪ ਭਗਵਤੀ ਦੁਰਗਾ ਪੈਦਾ ਹੋ ਕੇ 108 ਗੁਣਾਂ ਦੀ ਧਾਰਨੀ ਬਣ ਜਾਂਦੀ। ਵੇਖਿਆ ਜਾਵੇ ਤਾਂ ਇਹ ਭਾਵ ਅਰਥਾਂ ਦੀ ਪੂਰਨਤਾ ਨੂੰ ਹੀ ਨਾਰੀ ਸ਼ਕਤੀ ਆਖਿਆ ਜਾ ਸਕਦਾ ਹੈ। ਮਾਇਆ ਨਾਲ ਉਹਨੂੰ ਬਹੁਤਾ ਮੋਹ ਨਹੀਂ ਸੀ, ਕਿਰਤ ਨਾਲ ਉਹ ਬਹੁਤ ਮੋਹ ਸੀ। ਘਰ ਦੀ ਸਾਫ਼ ਸਫਾਈ ਕਰਦੀ ਕਦੇ ਨਾ ਥੱਕਦੀ। ਉਹਦੇ ਸਭ ਗੁਣਾਂ ਕਰਕੇ ਉਹ ਪਿੰਡ ਲਈ ਉਦਾਹਰਣ ਬਣ ਚੁੱਕੀ ਸੀ। ਉਹ ਹਨੇਰਿਆਂ ਤੋਂ ਪ੍ਰਕਾਸ਼ ਵੱਲ ਤੁਰੀ ਸੀ। ਚੰਦਕੌਰ ਦੇ ਘਰ ਦਾ ਜੇ ਅਗਲੇ ਹਿੱਸੇ ਦੇਖੀਏ ਤਾਂ ਬਿਲਕੁਲ ਪੰਜਾਬੀ ਪੇਂਡੂ ਘਰ ਸੀ। ਘਰ ਦਾ ਮੁੱਖ ਗੇਟ ਕੱਚਾ, ਖੱਬੇ ਹੱਥ 'ਚੋਂ ਵੱਡੇ ਕੱਚੇ ਕਮਰੇ, ਮੂਹਰੇ ਖੁੱਲ੍ਹ ਬਹਾਰਾ ਬਰਾਂਡਾ, ਖੂੰਜੇ ਜਿਹੇ 'ਚ ਚੁੱਲ੍ਹਾ ਚੌਕਾ, ਨਾਲ ਹੀ ਕੱਚੀ ਕੰਧੋਲੀ ਸੀ। ਇੱਕ ਤੰਦੂਰ ਸੀ। ਗਲੀ ਦੀਆਂ ਔਰਤਾਂ ਤੰਦੂਰ ਉੱਤੇ ਰੋਟੀ ਲਾਹੁਣ ਉਹਦੇ ਘਰ ਹੀ ਆਉਂਦੀਆਂ। ਛਤੜੇ ਦੇ ਖੂੰਜੇ ਵਿੱਚ ਬਾਲਣ ਤੇ ਦੂਜੇ ਖੂੰਜੇ ਉਖਲੀ, ਕੜਵੰਜੀ, ਕੂੰਡਾ, ਘੋਟਣਾ, ਚਿਮਟਾ, ਫੂਕਣਾ, ਰਸੋਈ ਦੀਆਂ ਸਭ ਸਹੂਲਤਾਂ ਸਨ। ਚੰਦਕੌਰ ਦਾ ਘਰ ਵਾਲਾ ਰਾਜਾ ਰਾਮ, ਤਿੰਨੇ ਬੱਚੇ ਅਜੇ 10-12 ਸਾਲਾਂ 'ਚ ਹੋਣਗੇ, ਉਹ ਤਾਂ ਇਹ ਦੁਨੀਆ ਛੱਡ ਕੇ ਤੁਰ ਗਿਆ ਸੀ। ਰੁਲੀਆ ਰਾਮ ਉਹਦਾ ਸਹੁਰਾ ਗਠੀਏ ਨਾਲ ਜੁੜ ਗਿਆ ਸੀ। ਉਹ ਸੀ ਪੈਸੇ ਦਾ ਪੁੱਤ, ਹੱਲਿਆਂ ਵੇਲੇ ਦਾ ਮੁਸਲਮਾਨਾਂ ਦਾ। ਬਥੇਰਾ ਸੋਨਾ ਚਾਂਦੀ ਕੋਲ ਸੀ ਉਹਦੇ, ਜਿਹਦਾ ਉਹਨੂੰ ਹੀ ਪਤਾ ਸੀ। ਡੂਢੀਆ ਸਵਾਈਆ ਵਿਆਜ ਪੜ ਵਿਆਜ ਉਹਦੇ ਬਥੇਰੇ ਚੁਪੱਤੇ ਭਰੇ ਪਏ ਸਨ ਤੇ ਉਰਦੂ 'ਚ ਸਨ। ਪੰਜਾਬੀ ਤਾਂ ਉਸ ਨੂੰ ਆਉਂਦੀ ਸੀ, ਪਰ ਉਰਦੂ ਉਹ ਸਿੱਖੀ ਹੀ ਨਹੀਂ ਸੀ। ਉਹ ਸੋਚਦੀ ਰਹਿੰਦੀ ਕਿ ਲੋਕਾਂ ਦਾ ਲਹੂ ਪੀ ਪੀ ਕੇ ਪੈਸੇ ਜੋੜੀ ਜਾਂਦਾ, ਕੀ ਨਾਲ ਲੈ ਕੇ ਜਾਊਗਾ? ਇਹੀ ਫਿਰ ਇੱਕ ਦਿਨ ਵਹੀ ਤੇ ਚੁਪੱਤਿਆਂ ਵਾਲੇ ਸੰਦੂਕ ਦੀ ਚਾਬੀ ਚੰਦ ਕੌਰ ਨੂੰ ਫੜਾ ਗਿਆ ਤੇ ਅੱਖਾਂ ਮੀਚ ਗਿਆ। ਕੀ ਕਰਦੀ ਤੀਵੀਂ ਮਾਣੀ? ਪੋਤੇ ਵਿਆਜਾਂ ਤੇ ਡੂਢੀਆਂ ਸਵਾਈਆਂ ਤੇ ਨਿਰਲੇਪ, ਉਹ ਕੀ ਕਰਦੇ? ਰਾਜਾ ਰਾਮ ਨੂੰ ਸ਼ਾਇਦ ਇਹ ਧੰਦਾ ਨਾ ਜੱਚਦਾ ਹੋਵੇ, ਤਾਂ ਹੀ ਪੋਤਿਆਂ ਨੂੰ ਆਪਦੇ ਸਮਿਆਂ ਦੀਆਂ ਘਰੀਂ ਵੀ ਨਹੀਂ ਸੀ ਨਾਲ ਲਿਜਾਂਦਾ। ਰਮੇਸ਼ ਹੁਣ ਮਾਸਟਰ ਸੀ ਤੇ ਤਲਵੰਡੀ ਸਾਬੋ ਹੀ ਪਰਿਵਾਰ ਸਮੇਤ ਰਹਿੰਦਾ ਸੀ। ਰਤਨ ਕਿਸੇ ਠੇਕੇਦਾਰ ਦਾ ਕਰਿੰਦਾ। ਉਹ ਦਾਰੂ ਪਿਆਲੇ ਦਾ ਭਾਵੇਂ ਸ਼ੌਂਕੀ ਸੀ, ਪਰ ਮਾਂ ਨੂੰ ਚੜ੍ਹੇ ਮਹੀਨੇ ਆਪਣੀ ਰੋਟੀ ਪਾਣੀ ਦਾ ਖਰਚਾ ਰੱਖ ਕੇ ਬਾਕੀ ਪੈਸੇ ਦੇ ਜਾਂਦਾ। ਚੰਦ ਕੌਰ ਕੋਲ ਜੱਦੀ ਪੁਸ਼ਤੀ 9 ਕਿੱਲੇ ਜ਼ਮੀਨ ਵੀ ਸੀ, ਜੋ ਕਿਸੇ ਨੇ ਲਾਲੇ ਨੂੰ ਗਹਿਣੇ ਕੀਤੀ ਹੀ ਛੁਡਾਈ ਨਾ ਗਈ ਤੇ ਲਾਲੇ ਨੇ ਬੈ ਲੈ ਲਈ, ਜ਼ਮੀਨ ਵਾਲਾ ਬਣ ਗਿਆ। ਹਮੇਸ਼ਾ ਸਭ ਨੂੰ ਕਹਿੰਦੀ, ਦੋਵੇਂ ਪੋਤੇ ਆੜ੍ਹਤੀਏ ਬਣਾਉਣੇ ਐ। ਨਿਰਮਲਾ ਜੋਗਾ ਸੋਨਾ ਉਹਦੇ ਕੋਲ ਸੀ। ਚੰਦ ਕੌਰ ਦਾ ਕੱਚਾ ਘਰ ਰੋਜ਼ਾਨਾ ਦੀ ਤਰ੍ਹਾਂ ਵਰਤੋਂ ਵਾਲਾ ਸੀ, ਪਰ ਵਿਹੜੇ ਵਿੱਚ ਜੋ ਹਵੇਲੀ ਸੀ, ਉਹਦੇ ਵਿੱਚ ਵੜਦਾ ਤਾਂ ਬੰਦਾ ਇਉਂ ਸੋਚਦਾ ਕਿ ਕਿੱਥੇ ਆ ਗਿਆ ਹਾਂ।